लग था था। बज़र बज़र ऐसा लगता है कि सरकार जरूर इंडस्ट्री ਨੂੰ ਕਿਸਮਤ ਜਾ ਰਿਹਾ ਤਾਂ ਕੁਛ ਨਾ ਕੁਛ ਰਾਹਤਾ ਦਊਗੀ ਪਰ ਜੋ ਬਜਟ ਦੇਖਣ ਦੇ ਅਨੁਸਾਰ ਬਜਟ ਤੋਂ ਨਜ਼ਰ ਆ ਰਿਹਾ ਹੈ ਪੰਜਾਬ ਦੀ ساری ਇੰਡਸਟਰੀ ਵਾਸਤੇ ਬਜਟ ਜੀ ਕੁਛ ਐਸਾ ਨਹੀਂ ਰੱਖਿਆ ਗਿਆ ਇੱਕ 10 ਨਵੇਂ ਇੰਡਸਟਰੀਅਲ ਹੱਬ ਜਿਹੜੇ ਪ੍ਰਸਤਾਵ ਰੱਖਿਆ ਗਿਆ ਅਸੀਂ ਕਹਿੰਦੇ ਆ ਕਿ ਉਹਦਾ ਜੋ ਇੰਡਸਟਰੀਅਲ ਹੱਬ ਜਿਹੜਾ ਜਲੰਧਰ ਨੂੰ ਦਿੱਤਾ ਜਾਵੇ ਕਿਉਂਕਿ ਇਹ ਵਿਸਤਾਰ ਨਾਲ ਜਾਣਕਾਰੀ ਤਾਂ ਨਹੀਂ ਆਈ ਬਜਟ ਦੇ ਵਿੱਚ ਪਰ ਜਿਹੜੀ ਘੋਸ਼ਣਾ ਹੋਈ ਹੈ ਕਿ 10 ਇੰਡਸਟਰੀਅਲ ਨਵੇਂ ਹੱਬ ਬਣਾਏ ਜਾਣਗੇ ਸਾਡੀ ਮੰਗ ਹੈ ਕਿ ਜਲੰਧਰ ਨੂੰ ਦਿੱਤਾ ਜਾਵੇ ਉਹ ਜੋ ਉਹ ਦੂਸਰਾ ਜਿਹੜਾ ਇਨਕਮ ਟੈਕਸ ਦੇ ਬਾਰੇ ਵਿੱਤ ਮੰਤਰੀ ਨੇ ਗੋਸ਼ਣਾ ਕੀਤੀ ਹੈ ਬਜਟ ਦੇ ਵਿੱਚ ਕੀ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇਹਦੀ ਸਮੀਖਿਆ ਕਰਾਂਗੇ ਇਹ ਬਹੁਤ ਜ਼ਰੂਰੀ ਹੈ ਇਨਕਮ ਟੈਕਸ ਕਾਨੂੰਨ ਦੀ ਸਮੀਖਿਆ ਹੋਣੀ ਔਰ ਉਹਦੇ ਚ ਰਾਹਤ ਮਿਲਣੀ ਅੱਜ ਦੇ ਦੌਰ ਚ ਬਹੁਤ ਜ਼ਰੂਰੀ ਹੈ ਸਾਡੀ ਮੰਗ ਹੈ ਕਿ ਇਹ ਤੇ ਵੀ غور ਕੀਤਾ ਜਾਵੇ ਜੀ ਇਸ ਵਾਰ ਕਿਹੜੇ ਟੈਕਸ ਉੱਤੇ ਲੱਗਿਆ ਛੂਟ ਮਿਲੀ ਹੈ ਬਜਟ ਦੇ ਉੱਤੇ ਦੇਖੋ ਇਸ ਤਰ੍ਹਾਂ ਫਿਰ ਨਾਲ ਦੋ ਰਜਿਮ ਚੱਲਦੇ ਆ ਔਰ অপਸ਼ਨ ਹੈਗੀ ਆ ਕਿ ਤੁਸੀਂ ਕਿਸੇ ਵੀ ਰਜਿਮ ਦੇ ਡਾਕਟਰ ਜਿਮਾ ਕਰਾ ਸਕਦੇ ਹੋ ਉਹਦੇ ਜੇ ਨਵਾਂ ਰਜਿਮ ਜਿਹੜਾ ਉਹਦੇ ਸਿਰਫ 2.5 ਲੱਖ ਤੋਂ ਕੀ ਨੀ ਕੀਤਾ ਗਿਆ ਬਹੁਤ ਵੱਡੀ ਰਾਸਤਾ ਨਹੀਂ ਆ ਪਰ ਛੋਟੇ ਲੋਕਾਂ ਦੀ ਮੈਂ ਸਮਝਦਾ ਜੋ ਤੁਸੀਂ ਸੋਚਿਆ ਸੀ ਕੀ ਉਹ ਬਜਟ ਦੇ ਵਿੱਚ ਆਇਆ ਦੇਖੋ ਇੰਡਸਟਰੀ ਦੀ ਸੋਚ ਤਾਂ ਬਹੁਤ ਹੈ ਇੰਡਸਟਰੀ ਨੂੰ ਲੋੜ ਵੀ ਬਹੁਤ ਹੈ ਔਰ ਮੈਂ ਸਮਝਦਾ ਇਹ ਦੋਨਾਂ ਸਰਕਾਰਾਂ ਦੇ ਪ੍ਰਯਾਸ ਨਾ ਹੋ ਸਕਦੇ ਜਦ ਤਾਈਂ ਪੰਜਾਬ ਦੀ ਸਰਕਾਰ ਪੰਜਾਬ ਦੀ ਇੰਡਸਟਰੀ ਦੇ ਮੁੱਦੇ ਸੈਂਟਰ ਦੇ ਅੱਗੇ ਨਹੀਂ ਰੱਖਦੀ ਤਾਂ ਤਾਂ ਇਹ ਕੋ ਹੱਲ ਹੋਣ ਵਾਲਾ ਨਹੀਂ ਹੈ ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਆ ਸਾਨੂੰ ਰਾਹਤ ਦੀ ਲੋੜ ਆ ਰਾਹਤ ਦੀ ਦਰਕਾਰ ਆ ਪਰ ਅੱਜ ਦੇ ਬਜਟ ਜਿਹਾ ਸਪੋਰਟਸ ਇੰਡਸਟਰੀ ਤੇ ਕਿੰਨਾ ਫਰਕ ਪਵੇਗਾ ਇਹ ਦੇਖੋ ਉਸ ਜਲ ਇਹ ਸਾਨੂੰ ਮਿਲ ਜਾਣੀ ਤੇ ਸਾਡੇ ਤੋਂ ਲੈ ਆ ਵੀ ਕੁਝ ਨਹੀਂ ਸਰਕਾਰ ਨੇ ਔਰ ਸਾਨੂੰ ਲੋੜ ਆ ਸਾਨੂੰ ਸਰਕਾਰ ਤੋਂ ਰਾਹਤ ਦੀ ਲੋੜ ਆ ਅਸੀਂ ਜਾਣਦੇ ਆ ਕਿ ਸਰਕਾਰ ਇੱਥੇ ਵਿਚਾਰ ਕਰੇ ਸਾਡੀਆਂ ਸਮੱਸਿਆਵਾਂ ਤੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਔਰ ਮੈਂ ਦੁਹਰਾ ਕਹਿ ਰਹੇ ਹਾਂ ਕਿ ਜਦ ਤੱਕ ਇਹ ਸੂਬੇ ਦੀ ਸਰਕਾਰ ਕੋਸ਼ਿਸ਼ ਨਹੀਂ ਕਰਦੀ ਸੂਬੇ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਦੀ ਇੱਕ ਜੁਆਇੰਟ ਕਮੇਟੀ ਬੜੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਲਈ ਤਾਂ ਹੀ ਪੰਜਾਬ ਦੀ ਇੰਡਸਟਰੀ ਦਾ ਸਰਵਾਈਵਲ ਹੈ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਦੋ ਤਿੰਨ ਮੁੱਖ ਇੰਡਸਟਰੀਆਂ ਹੈਗੀਆਂ ਉਹਦੇ ਦੀ سپورਟਸ ਇੰਡਸਟਰੀ ਵੀ ਹੈ ਔਰ ਲਗਭਗ ਲੱਖ ਲੋਕਾਂ ਨੂੰ ਰੈਕਟ ਡਾਇਰ ਇੰਡਾਇਰੈਕਟ ਰੋਜ਼ਗਾਰ ਦੇਣ ਵਾਲੀ ਇੰਡਸਟਰੀ ਹੈ ਔਰ ਖਾਸ ਕਰ ਸਮਾਜ ਦੇ ਵੀਕਰ ਸੈਕਟਰ ਵੀਕਰ ਸੈਕਟਰ ਜਿਹੜਾ ਸੁਸਾਇਟੀ ਦਾ ਉਹਨੂੰ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਇੰਡਸਟਰੀ ਹੈ ਔਰ ਘਰ ਘਰ ਖਾਸ ਕਰਕੇ ਮਹਿਲਾਵਾਂ ਘਰ ਘਰ ਜਾ ਕੇ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਸੁੰਦੇ ਦੀ ਇੱਕ ਮੰਤਰੀ ਇੰਡਸਟਰੀ ਹੈ ਉੱਬਾ ਸਰਕਾਰ ਨੂੰ ਵੀ ਇਸ ਦੇ ਬਾਰੇ ਸੋਚਣਾ ਚਾਹੀਦਾ ਔਰ ਕੇਂਦਰ ਸਰਕਾਰ ਤੋਂ ਸਾਡੀ ਅੱਜ ਦੇ ਇਸ ਬਜਟ ਨੂੰ ਦੇਖਣ ਤੋਂ ਬਾਅਦ ਇੱਕ ਮੰਗ ਹੈ ਕਿ ਜਿਹੜਾ ਇੰਡਸਟਰੀਅਲ ਰਗੱਬ ਕੋਸ਼ਤ ਦਿੱਤੇ ਗਏ ਉਹ ਇੱਕ ਜ਼ਰੂਰ ਪੰਜਾਬ ਨੂੰ ਖਾਸ ਜਲੰਧਰ ਨੂੰ ਦਿੱਤਾ ਜਾਵੇ ਇਹ ਸਾਡੀ ਮੰਗ ਹੈ ਜੀ ਤੁਹਾਡਾ ਰਮੇਸ਼ ਅਨੰਤ ਅਨੰਦ ਜੀ ਅੱਜ ਕੋਰ ਬਜਟ ਆਇਆ ਕੇਂਦਰ ਸਰਕਾਰ ਦਾ ਕਿੱਦਾਂ ਦਾ ਸਰ ਕੋਈ ਸਪੋਰਟ ਨਹੀਂ ਇੰਡਸਟਰੀ ਨੂੰ ਕਿਸੇ ਵੱਲੋਂ ਕੋਈ ਸਪੋਰਟ ਨਹੀਂ ਨਾ ਕਿ ਸਰਕਾਰ ਵੱਲੋਂ ਨਾ ਕਿਸੇ ਵੱਲੋਂ ਦੂਜੇ ਤੁਸੀਂ ਯੂਰਨ ਜਾਓ ਜਿਵੇਂ ਚైనా ਹੈ ਦੂਸਰੇ ਉਹ ਵਪਾਰੀਆਂ ਨਾ ਗਵਰਨਮੈਂਟ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ ਇਥੇ ਕਿਹ ਸਰਕਾਰ ਦੀ ਨਾ ਪੰਜਾਬ ਸਰਕਾਰ ਦੀ ਨਾ ਸੈਂਟਰ ਸਰਕਾਰ ਦੀ ਕੋਈ ਸਪੋਰਟ ਹੀ ਨਹੀਂ ਕਿਸੇ ਨੂੰ ਨਾ ਇਹਨਾਂ ਕੋਲ ਕੋਈ ਪਲਾਨ ਹੈ ਕੋਈ ਨਾ ਕੋਚੇ ਇਹਨਾਂ ਅਗਰ ਵੱਡੇ ਵੱਡੇ ਸਰਕਾਰਾਂ ਆ ਕੇ ਮੰਤਰੀ ਆ ਕੇ ਤੁਹਾਡੇ ਨਾਲ ਮਿਲਦੀਆਂ ਜੁੜਦੀਆਂ ਜਿਵੇਂ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਲੈ ਜਾਂਦੇ ਨੇ ਵਾਅਦੇ ਦੇ ਜਾਂਦੇ ਨੇ ਕਿਉਂ ਲੱਗਦਾ ਬਜਟ ਦੇ ਵਿੱਚ ਪਾਰੀ ਨੂੰ ਕੀਤੇ ਆ ਮੈਦੇ ਸਿਰਫ ਜਿੰਨੀ ਦੇਰ ਮੀਟਿੰਗ ਚੱਲਦੀ ਹੈ ਨਾ ਉਨੀ ਦੇਰ ਹੀ ਵਾਦੇ ਰਹਿੰਦੇ ਨੇ ਅੱਧੇ ਘੰਟੇ 'ਚ ਚਾਹ ਪੀਤੀ ਖਾਦਾ ਪੀਤਾ ਲੋਕਾਂ ਨਾਲ ਵਾਅਦਾ ਕਰਕੇ ਜਦੋਂ ਬਾਹਰ ਨਿਕਲ ਗਏ ਉਹ ਵਾਅਦੇ ਖਤਮ ਹੋ ਜਾਂਦੇ ਨਹੀਂ ਲੱਗਦਾ ਪੰਜਾਬ ਨਾਲ ਵਿਤਰਾ ਕੀਤਾ ਹੈ ਵਿਤਕਰਾ ਤਾਂ ਪੂਰੀ ਤਰ੍ਹਾਂ ਕੀਤਾ ਗਿਆ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ ਹੈ ਇੱਕ ਵੀ ਬਿਲਕੁਲ ਜ਼ੀਰੋ ਬਜਟ ਹੈ ਸਾਹਿਬ ਦਾ ਬਿਲਕੁਲ ਫੇਲ ਬਜਟ ਹੈ ਮੇਰਾ ਨਾਮ ਸੰਜੇ ਮਹਿੰਦੀ ਰਤਾਜੀ ਮੈਂ ਸਪੋਰਟ ਸੰਦਸੀ ਨੂੰ ਬਿਲੋਂਗ ਕਰਦਾ ਇਹ ਬਜਟ ਦੇਖਿਆ ਹੈਗਾ ਕਿ ਲੈ ਬੜੀਆਂ ਆਸਾਸੀ ਬਜਟ ਦੇ ਵਿੱਚ ਵੱਡੇ industrialists ਨੂੰ ਤੋਹਫਾ ਦਿੱਤਾ ਜਾ ਰਿਹਾ ਹੈ। ਕਿ ਲੱਗਦਾ ਸੋ ਦੇਖੋ ਜੀ ਵਪਾਰੀ ਜਿਹੜਾ ਕਮਾਉ ਪੁੱਤਦਾ ਸਰਕਾਰ ਦਾ ਉਹਦੇ ਅਲੀ ਧਿਆਨ ਨਹੀਂ ਹੈਗਾ ਸਰਕਾਰ ਦਾ ਬਾਕੀ ਜੋ ਹੈਗਾ ਫ੍ਰੀ ਵੰਡਨ ਚ ਉਹਨਾਂ ਦਾ ਧਿਆਨ ਹੈ ਫ੍ਰੀ ਵੰਡ ਕੇ ਵੋਟਾਂ ਕਟਾਈਆਂ ਕਰੀਏ ਬਸ